ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੀ ਉੱਡ ਜਾਣਾ। ਹਾਏ ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੀ ਉੱਡ ਜਾਣਾ। ਹਾਏ ਧੀਆਂ ਸਦਾ ਪਰਦੇਸਣਾ, ਹੁੰਦਾ ਇਹਨਾਂ ਦਾ ਦੂਰ ਟਿਕਾਣਾ। ਧੀਆਂ ਸਦਾ ਪਰਦੇਸਣਾ, ਹੁੰਦਾ ਇਹਨਾਂ ਦਾ ਦੂਰ ਟਿਕਾਣਾ। ਹਾਏ ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੀ ਉੱਡ ਜਾਣਾ। ਬੂਹੇ ਉੱਤੋਂ ਬੂਟਾ ਪੁੱਟਾ ਹੋਰ ਕਿਤੇ ਲਾਵੇ, ਬੂਹੇ ਉੱਤੋਂ ਬੂਟਾ ਪੁੱਟ ਹੋਰ ਕਿਤੇ ਲਾਵੇ, ਧੀਆਂ ਵਾਲਾ ਧਨ ਸਦਾ ਬਾਬੁਲਾ ਪਰਾਇਆ ਵੇ। ਹਾਏ ਧੀਆਂ ਵਾਲਾ ਧਨ ਧੁਰੋਂ ਬਾਬੁਲਾ ਪਰਾਇਆ ਵੇ। ਹਾਏ ਸਿਰ ਮੱਥੇ ਉੱਤੇ ਮੰਨਿਆ ਅਸੀਂ ਰੱਬ ਡਾਢੇ ਦਾ ਭਾਣਾ। ਸਿਰ ਮੱਥੇ ਉੱਤੇ ਮੰਨਿਆ ਅਸੀਂ ਰੱਬ ਡਾਢੇ ਦਾ ਭਾਣਾ। ਹਾਏ ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੀ ਉੱਡ ਜਾਣਾ।
ਚਿੜੀਆਂ ਦੀ ਜੂਨ ਅਸਾਂ ਲੈਣੀ ਏ ਹੰਢਾ ਵੇ, ਸਾਡਿਆਂ ਜੋ ਭਾਗਾਂ ਵਿੱਚ ਲੈਣਾ ਸੀ ਖਾਵੇ, ਸਾਡਿਆਂ ਜੋ ਭਾਗਾਂ ਵਿੱਚ ਲੈਣਾ ਸੀ ਖਾਵੇ, ਤੁਰ ਤੋਂ ਹੀ ਗਿਆ ਲਿਖਿਆ ਸਾਡਾ ਬਾਬਲਾ ਮਾਂ ਨੂੰ ਨਿਮਾਣਾ। ਹਾਏ ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੀ ਉੱਡ ਜਾਣਾ।
ਜਾਂਦੀ ਹੋਈ ਧੀ ਆਪਣੇ ਬਾਬਾ ਨੂੰ ਬੋਲ ਕਹਿੰਦੀ ਹੈ ਵੀ ਬਾਬਲਾ, ਬੂਹੇ ਤੇ ਲੱਗਿਆ ਬੂਟਾ ਪੱਟ ਕੇ ਦੂਜੇ ਘਰ ਵਿੱਚ ਜਾ ਕੇ ਸੁੱਕ ਜਾਂਦਾ, ਉਹ ਨਹੀਂ ਹਰਿਆ ਹੁੰਦਾ। ਤੇ ਮੈਂ ਤੇਰੀ ਹੱਥਾਂ ਵਾਲੀ ਧੀ ਆ, ਮੇਰੇ ਗੁੱਡੀਆਂ ਪਟੋਲੇ ਤੈਨੂੰ ਯਾਦ ਆਇਆ ਕਰਨਗੇ, ਮੇਰੇ ਗੁੱਡੀਆਂ ਪਟੋਲੇ ਤੈਨੂੰ ਸਤਾਇਆ ਕਰਨਗੇ, ਸਤਾਇਆ ਕਰਨਗੇ, ਤੈਨੂੰ ਮੇਰੀ ਯਾਦ ਦਵਾਇਆ ਕਰਨਗੇ। ਉਹ ਹੱਥੀਂ ਪਾਲੀਆਂ ਧੀਆਂ ਤੋਰਨੀਆਂ ਸੌਖੀਆਂ ਨਹੀਂ ਹੁੰਦੀਆਂ। ਜੰਮਦੀਆਂ ਨੂੰ ਕਹਿ ਦਿੰਦੇ ਨੇ ਵੀ ਪਰਾਇਆ ਧਨ ਹੈ। ਕਹਿੰਦੇ ਧੀਆਂ ਧਨ ਬੇਗਾਨੜਾ ਕਹਿਣ ਲੋਕੀ, ਧੀਆਂ ਧਨ ਬੇਗਾਨੜਾ ਕਹਿਣ ਲੋਕੀ, ਜਿੱਥੇ ਜਾਂਦੀਆਂ ਮਾਣ ਵਧਾਉਂਦੀਆਂ ਨੇ। ਮਾਂ ਬਾਪ ਦੀ ਸੇਵਾ ਇਹ ਕਰਨ ਪਹਿਲਾਂ, ਮਾਂ ਬਾਪ ਦੀ ਸੇਵਾ ਇਹ ਕਰਨ ਪਹਿਲਾਂ ਪਿੱਛੋਂ ਉਹਨਾਂ ਦੇ ਦਰਦ ਵੰਡਾਉਂਦੀਆਂ ਨੇ। ਪੇਕੇ ਘਰ ਨੂੰ ਛੱਡ ਸਹੁਰੇ ਚਲੇ ਜਾਣਾ, ਇਹ ਉਹ ਮਨ ਆਪਣਾ ਸਮਝਾਉਂਦੀਆਂ ਨੇ। ਬੇਅੰਤ ਧੀਆਂ ਦਾ ਰੁਤਬਾ ਹੈ ਬਹੁਤ ਉੱਚਾ, ਆਪ ਰੋਂਦੀਆਂ ਸਭ ਨੂੰ ਹਸਾਉਂਦੀਆਂ ਨੇ। ਧੀਆਂ ਦਾ ਕੋਈ ਘਰ ਨਹੀਂ ਹੁੰਦਾ, ਪਰ ਧੀਆਂ ਬਿਨਾਂ ਵੀ ਕੋਈ ਘਰ ਨਹੀਂ ਹੁੰਦਾ। ਧੀਆਂ ਦੋ ਦੋ ਘਰ ਵਸਾਉਂਦੀਆਂ ਨੇ, ਪਹਿਲਾਂ ਮਾਂ ਬਾਪ ਦਾ, ਫਿਰ ਆਪਣੇ ਸਹੁਰੇ ਪਰਿਵਾਰ ਦਾ, ਜਿੱਥੇ ਕੋਈ ਜੀ ਨਹੀਂ ਜਾਣਦਾ ਹੁੰਦਾ, ਉਹਨਾਂ ਦੇ ਵਿੱਚ ਜਾ ਕੇ ਆਪਣਾਪਨ ਮਹਿਸੂਸ ਕਰਕੇ ਜੀਣਾ। ਨਹੀਂ ਤੇ ਅੱਜ ਸਾਨੂੰ ਆਪਣੇ ਸਾਨੂੰ ਆਪਣੇ ਬੈੱਡਰੂਮ ਦੇ ਵਿੱਚ ਪਏ ਬੈੱਡ ਤੋਂ ਬਿਨਾਂ ਦੂਜੇ ਘਰ ਨੀਂਦ ਨਹੀਂ ਆਉਂਦੀ ਤੇ ਜ਼ਿੰਦਗੀ ਬਸਾਉਣੀ ਕਿੰਨੀ ਔਖੀ ਹੈ। ਇਹ ਕਹਿਣਾ ਸੌਖਾ, ਇਹ ਕਹਿਣਾ ਸੌਖਾ ਹੈ ਕਿ ਧੀ ਵਿਆਹ ਕੇ ਤੋਰਤੀ, ਪਰ ਧੀਆਂ ਤੋਰਨ ਵਾਸਤੇ ਜਿਗਰ।
ਦਾ ਪਹਾੜ ਜਿੱਡਾ ਚਾਹੀਦਾ ਏ। ਮਾਂ ਬਾਪ ਹੱਥੀਂ ਪਾਲੀ ਧੀ ਨੂੰ, ਉਹ ਜਿਹਨੂੰ ਸ਼ਾਮ ਨੂੰ ਹਨੇਰਾ ਹੋਣ ਤੋਂ ਪਹਿਲਾਂ ਫੋਨ ਖੜਕ ਜਾਂਦੇ ਵੀ ਹਨੇਰਾ ਹੋ ਗਿਆ, ਆਈ ਨਹੀਂ ਪੁੱਤ ਘਰ। ਉਹ ਜਿਹਨੂੰ ਸ਼ਾਮ ਨੂੰ ਹਨੇਰਾ ਪੈਣ ਤੋਂ ਪਹਿਲਾਂ ਮਾਂ ਬਾਪ ਦੀਆਂ ਅੱਖਾਂ ਉਡੀਕਦੀਆਂ ਨੇ, ਵਿਆਹ ਕੇ ਉਹਨੇ ਸਦਾ ਵਾਸਤੇ ਆਪਣੇ ਸਹੁਰੇ ਘਰ ਚਲੀ ਜਾਣਾ। ਹੁਣ ਸਹੁਰਿਆਂ ਦੀ ਪਰਮਿਸ਼ਨ ਦੇ ਨਾਲ ਆਪਣੇ ਮਾਂ ਬਾਪ ਨੂੰ ਮਿਲਣ ਆਇਆ ਕਰਨਗੀਆਂ। ਇਹ ਸਮੇਂ ਦੀ ਰੀਤ ਹੈ, ਧੀਆਂ ਘਰੇ ਨਹੀਂ ਰਾਜੇ ਮਹਾਰਾਜਿਆਂ ਨੇ ਵੀ ਰੱਖੀਆਂ ਤੋਰਨੀਆਂ ਪੈਂਦੀਆਂ ਨੇ, ਪਰ ਮਾਂ ਬਾਪ ਪਰ ਧੀਆਂ ਕਹਿੰਦੇ ਆਪਣੇ ਪਿਓ ਦੀਆਂ ਲਾਡਲੀਆਂ ਹੁੰਦੀਆਂ ਨੇ। ਬੜਾ ਔਖਾ ਹੁੰਦਾ ਸਹੁਰੇ ਪਰਿਵਾਰ ਵਿੱਚ ਜਾ ਕੇ। ਅਸੀਂ ਤਾਂ ਬੜੀ ਛੇਤੀ ਕਹਿ ਦਿੰਦੇ ਆ ਨਾ, ਸੱਸ ਸਹੁਰੇ ਨੂੰ ਮਾਂ ਬਾਪ ਸਮਝ ਕੇ ਉਹਨਾਂ ਦੀ ਸੇਵਾ ਕਰਨੀ, ਪਰ ਸੱਸ ਸਹੁਰਾ ਵੀ ਆਪਣੀ ਨੂੰਹ ਨੂੰ ਧੀ ਸਮਝਣ ਤੇ ਘਰ ਵਿੱਚ ਸੁੱਖ ਹੀ ਸੁੱਖ ਹੈ, ਸ਼ਾਂਤੀ ਸ਼ਾਂਤੀ ਹੈ, ਉਸ ਘਰ ਵਰਗਾ ਫਿਰ ਕੋਈ ਘਰ ਨਹੀਂ ਹੁੰਦਾ। ਤੇ ਇਹ ਧੀ ਬੋਲ ਕਹਿ ਰਹੀ ਸੀ ਵੀ ਬਾਬਲਾ ਮੈਂ ਪਰਾਈ ਹੋ ਕੇ ਚੱਲੀ ਆ, ਤੇ ਹੁਣ ਪਿਓ ਜਿਸ ਤਰ੍ਹਾਂ ਆਪਣੀ ਧੀ ਨੂੰ ਕਹਿੰਦਾ ਵੀ ਧੀਏ ਸੁਖੀ ਵਸੈ, ਆਪਣੇ ਸੱਸ ਸਹੁਰੇ ਨੂੰ ਮਾਂ ਬਾਪ ਕਰਕੇ ਜਾਣੀ, ਉਹ ਬੋਲ ਦਾਸ ਦਾ ਜਥਾ ਤੈਨੂੰ ਸੁਣਾ ਰਿਹਾ।
ਧੀ ਰਾਣੀਏ, ਧੀ ਰਾਣੀਏ, ਸੁੱਖਾਂ ਵਿੱਚ ਰਹੇ ਵਸਦੀ, ਤੇਰੇ ਘਰ ਵਿੱਚ ਧੀਏ, ਤੇਰੇ ਘਰ ਵਿੱਚ ਨੱਚਣ ਬਹਾਰਾਂ। ਭਾਨੀ ਤਾਈਂ ਜਦ ਸੀ ਮਾਪੇ ਪਾਵਣ ਲੱਗੇ ਡੋਲੀ, ਪਾਵਣ ਲੱਗੇ ਡੋਲੀ।
ਗਲਵੱਕੜੀ ਵਿੱਚ ਲੈ ਕੇ ਧੀ ਨੂੰ ਮਾਂ ਫਿਰ ਮੁਖੋਂ ਬੋਲੀ, ਮਾਂ ਫਿਰ ਮੁਖੋਂ ਬੋਲੀ।
ਤੂੰ ਖੁਸ਼ੀਆਂ ਮਾਣੇ ਸੁੱਖੀ ਵਸੇ, ਹੋ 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 ਹੋ, ਖੁਸ਼ੀਆਂ ਮਾਣੇ ਸੁੱਖੀ ਵਸੇ, ਖਿੜ ਜਾਵਣ ਗੁਲਜ਼ਾਰਾਂ ਨੀ ਧੀ ਰਾਣੀਏ, ਧੀ ਰਾਣੀਏ, ਸੁੱਖਾਂ ਵਿੱਚ ਰਹੇ ਵਸਦੀ, ਤੇਰੇ ਘਰ ਵਿੱਚ ਧੀਏ, ਤੇਰੇ ਘਰ ਵਿੱਚ ਨੱਚਣ ਬਹਾਰਾਂ।
ਧੀਆਂ ਕੰਨ ਬੇਗਾਨਾ ਹੁੰਦਾ ਕਹਿ ਗਏ ਸੱਤ ਸਿਆਣੇ, ਐ ਪਰ ਕੀ ਪੀੜ ਦਿਲ ਦੀ ਤੋਰਨ ਵਾਲਾ ਜਾਣੇ।
ਐ ਪਰ ਕੀ ਪਰ ਦਿਲਾਂ ਦੀ ਤੋਰਨ ਵਾਲਾ ਜਾਣੇ।
ਹੋ ਰਾਜੇ ਰਾਣੇ ਰੱਖ ਸਕੇ ਨਾ, ਹੋ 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 ਹੋ, ਰਾਜੇ ਰਾਣੇ ਰੱਖ ਸਕੇ ਨਾ ਘਰ ਦੀਆਂ ਮੁਟਿਆਰਾਂ ਨੀ ਧੀ ਰਾਣੀਏ, ਸੁੱਖਾਂ ਵਿੱਚ ਰਹੇ ਵਸਦੀ ਤੇਰੇ ਘਰ ਵਿੱਚ ਧੀਏ, ਤੇਰੇ ਘਰ ਵਿੱਚ ਨੱਚਣ ਬਹਾਰਾਂ। ਸੱਸ ਸਹੁਰਾ ਮਾਂ ਬਾਪ ਨੇ ਤੇਰੇ ਇਹ ਗੱਲ ਬੰਨੀ ਪੱਲੇ, ਇਹ ਗੱਲ ਬੰਨੀ ਪੱਲੇ।
ਸੁੱਖ ਪਾਉਂਦਾ ਕੁੱਲ ਦੁਨੀਆ ਤੇ ਜੋ ਭਾਣਾ ਵਿੱਚ ਚੱਲੇ, ਜੋ ਭਾਣੇ ਵਿੱਚ ਚੱਲੇ।
ਸੱਸ ਸਹੁਰਾ ਮਾਂ ਬਾਪ ਨੇ ਤੇਰੇ ਇਹ ਗੱਲ ਬੰਨੀ ਪੱਲੇ, ਇਹ ਗੱਲ ਬੰਨੀ ਪੱਲੇ।
ਓ ਸੁੱਖ ਪਾਉਂਦਾ ਕੁੱਲ ਦੁਨੀਆ ਤੇ ਭਾਣੇ ਵਿੱਚ ਜੋ ਚੱਲੇ।
ਸੁੱਖ ਪਾਉਂਦਾ ਕੁੱਲ ਦੁਨੀਆ ਤੇ ਜੋ ਭਾਣੇ ਵਿੱਚ ਚੱਲੇ, ਆਗਿਆ ਦੇ ਵਿੱਚ ਰਹੀ ਹਮੇਸ਼ਾ, ਹੋ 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 ਹੋ, ਆਗਿਆ ਦੇ ਵਿੱਚ ਰਹੀ ਹਮੇਸ਼ਾ, ਇਹੋ ਅਰਜ਼ ਗੁਜ਼ਾਰਾਂ ਨੀ ਧੀ ਰਾਣੀਏ, ਧੀ ਰਾਣੀਏ, ਸੁੱਖਾਂ ਵਿੱਚ ਰਹੇ ਵਸਦੀ ਤੇਰੇ ਘਰ ਵਿੱਚ ਧੀਏ, ਤੇਰੇ ਘਰ ਵਿੱਚ ਨੱਚਣ ਬਹਾਰਾਂ।
ਨੂਰਪੁਰੀ ਹੈ ਸੱਚ ਸੁਣਾਉਂਦਾ, ਝੂਠ ਨਾ ਕੋਈ ਰੱਤੀ। ਹੱਸੇ ਖੇਡੇ ਖੁਸ਼ੀਆਂ ਮਾਣੇ, ਵਾਹ ਨਾ ਲੱਗੇ ਤੱਤੀ। ਹਾਂ, ਹੱਸੇ ਖੇਡੇ ਖੁਸ਼ੀਆਂ ਮਾਣੇ, ਵਾਹ ਨਾ ਲੱਗੇ ਤੱਤੀ। ਨੂਰਪੁਰੀ ਹੈ ਸੱਚ ਸੁਣਾਉਂਦਾ, ਝੂਠ ਨਾ ਕੋਈ ਰੱਤੀ। ਹੱਸੇ ਖੇਡੇ ਖੁਸ਼ੀਆਂ ਮਾਣੇ, ਵਾਹ ਨਾ ਲੱਗੇ ਤੱਤੀ। ਹਾਂ, ਹੱਸੇ ਖੇਡੇ ਖੁਸ਼ੀਆਂ ਮਾਣੇ, ਵਾਹ ਨਾ ਲੱਗੇ ਤੱਤੀ। ਤੂੰ ਮਿੱਠਾ ਬੋਲੀ ਮਿਲ ਕੇ ਚੱਲੀ, ਹੋ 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 ਹੋ, ਮਿੱਠਾ ਬੋਲੀ ਮਿਲ ਕੇ ਚੱਲੀ, ਕਦੇ ਨਾ ਹੋਵਣ ਹਾਰਾਂ ਨੀ ਧੀ ਰਾਣੀਏ, ਧੀ ਰਾਣੀਏ, ਸੁੱਖਾਂ ਵਿੱਚ ਰਹੇ ਵਸਦੀ ਤੇਰੇ ਘਰ ਵਿੱਚ, ਧੀਏ ਤੇਰੇ ਘਰ ਵਿੱਚ ਨੱਚਣ ਬਹਾਰਾਂ, ਧੀਏ ਤੇਰੇ ਘਰ ਵਿੱਚ ਲੱਗਣ ਬਹਾਰਾਂ, ਧੀਏ ਤੇਰੇ ਘਰ ਵਿੱਚ ਲੱਗਣ ਬਹਾਰਾਂ।
ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਸਤ ਤੇ ਸੋਈ ਨਿਰਬਾਣ।